ਭੈਣ ਭਾਈ ਰਹਿਣ ਮੇਰੇ ਵੱਸਦੇ, ਮੈਂ ਤਾਂ ਮੰਨਣਾ ਚਾਹੁੰਦਾ ਹਾਂ ਠੰਡੀ ਛਾਂ ਨੂੰ। ਇੱਕ ਸੁੱਖ ਰੱਖੀ ਰੱਬਾ ਮੇਰੇ ਬਾਪੂ ਨੂੰ, ਦੂਜਾ ਹੋਵੇ ਨਾ ਕਦੇ ਵੀ ਕੁਝ ਮਾਂ ਨੂੰ।
ਅੱਜ ਕੱਲ੍ਹ ਜੋ ਸਿੰਗਰ ਨੇ, ਲੋਕ ਵਾਇਰਲ ਹੋਣ ਦੇ ਲਈ ਬਹੁਤ ਕੁਝ ਗਾਉਂਦੇ ਨੇ, ਚਾਹੇ ਉਹ ਹਥਿਆਰਾਂ ਵਾਲੇ ਗਾਣੇ ਹੋਣ, ਚਾਹੇ ਲੱਚਰਤਾ ਹੋਵੇ, ਪਰ ਤੁਸੀਂ ਇੱਕ ਬਹੁਤ ਵਧੀਆ ਸੁਨੇਹਾ ਲੈ ਕੇ ਆਏ ਹੋ।
ਉੱਦਾਂ ਤਾਂ ਸਾਰੇ ਗਾਈ ਜਾਂਦੇ ਹਨਾ, ਆਪਾਂ ਦੇਖਦੇ ਹਾਂ ਨਾ ਹਥਿਆਰਾਂ 'ਤੇ ਗੀਤ ਹੋ ਗਏ ਜਾਂ ਫਿਰ ਹੋਰ ਕਿ ਵੀ ਕਾਸੇ 'ਤੇ ਹਨਾ, ਉਹ ਸਾਰੇ ਗਾਈ ਜਾਂਦੇ। ਬਟ ਆਪਾਂ ਥੋੜ੍ਹਾ ਜਿਹਾ ਹਨਾ ਆਉਣ ਲਈ ਇੱਕ ਵਾਰੀ ਅਤੇ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਵੱਖਰਾ ਟਾਈਪ ਕੀਤਾ ਵੀ ਆਪਾਂ ਹਨਾ ਇੱਕ ਬੇਬੇ ਬਾਪੂ ਲਈ ਅਰਦਾਸ ਕੀਤੀ ਅਤੇ ਬਸ ਮੋਰਨਿੰਗ ਉੱਠੀਦਾ, ਪਹਿਲਾਂ ਰਿਆਜ਼ ਕਰੀਦਾ, ਫਿਰ ਕੰਮ 'ਤੇ ਆ ਜਾਈਦਾ। ਕੰਮ 'ਤੇ ਇੱਥੇ ਵੈਸੇ ਅਸੀਂ ਬਾਰਾਂ ਵਜੇ ਜਾਂਦੇ ਬੱਸ 'ਤੇ ਅਤੇ ਉੱਥੇ ਫਿਰ ਆਪਣਾ ਕੰਮ ਕਰੀਦਾ। ਸਕੂਲ ਵਿੱਚ ਹੀ ਗਾਉਂਦਾ ਰਿਹਾ ਅਤੇ ਇੱਦਾਂ ਮੈਨੂੰ ਬਸ ਸਿੰਗਰ ਬਣਨਾ ਹੀ ਇੱਕ ਡਰੀਮ ਸੀ ਮੇਰਾ। ਬਾਕੀ ਜੋ ਪਰਮਾਤਮਾ ਨੂੰ ਚੰਗਾ ਲੱਗੇ ਉਹੀ।
ਫੂਡ ਦੇ ਸਟਾਲ ਤੁਸੀਂ ਲਾਉਂਦੇ ਹੋ ਅਤੇ ਵਧੀਆ ਕੰਮ ਚੱਲ ਰਿਹਾ, ਵਧੀਆ ਸੇਲ ਹੋ ਜਾਂਦੀ ਹੈ।
ਵਧੀਆ ਗੱਲ ਆ ਵੀ ਨਾਲ ਨਾਲ ਕੰਮ ਵੀ ਕਰ ਰਿਹਾ ਹਨਾ, ਇੱਦਾਂ singing ਵੀ ਕਰਦਾ, ਸੋ ਵਧੀਆ। ਜੋ ਉਹ ਆਪਣੀ ਜਗ੍ਹਾ, singing ਆਪਣੀ ਜਗ੍ਹਾ, ਕੰਮ ਆਪਣੀ ਜਗ੍ਹਾ। singing ਹੁਣ ਤੁਹਾਨੂੰ ਪਤਾ ਵੀ ਅਖਾੜੇ ਨਿੱਤ ਤਾਂ ਹੈ ਨਹੀਂ ਹੈ ਨਾ, ਉਹ ਤਾਂ ਆਪਾਂ ਕਦੇ ਕਦੇ ਲਾਉਣੇ, ਬਟ ਜਿਹੜਾ ਇਹ ਕੰਮ ਆ ਇਹ ਰੈਗੂਲਰ ਹੀ ਕੰਮ ਆ, ਇਹ ਆਪਾਂ ਕਰਨਾ। ਅਤੇ ਬਾਕੀ ਸ਼ਰਮ ਦਾ ਵਾਲੀ ਤਾਂ ਕੋਈ ਗੱਲ ਹੈ ਨਹੀਂ ਹੈ ਨਾ, ਕੰਮ ਤਾਂ ਕੰਮ ਹੀ ਹੁੰਦਾ ਜਿੱਦਾਂ ਦਾ ਹੈਗਾ। ਵੀ ਜਿੱਦਾਂ ਆਪਾਂ ਨੂੰ ਮਾਂ ਬਾਪ ਨੇ ਜਨਮ ਦਿੱਤਾ ਹੈ ਨਾ, ਅਤੇ ਉਹਨਾਂ ਨੇ ਸਾਰਾ ਆਪਾਂ ਨੂੰ ਜਹਾਨ ਦਿਖਾਇਆ, ਅਤੇ ਉੱਦਾਂ ਮੈਨੂੰ ਮੇਰੀ ਕੋਸ਼ਿਸ਼ ਰਹੂਗੀ ਵੀ ਇੱਦਾਂ ਦੇ ਹੀ ਗੀਤ ਲੈ ਕੇ ਆਵਾਂ। ਬਾਕੀ ਜਿੱਦਾਂ ਸਮਾਂ ਤੁਹਾਨੂੰ ਪਤਾ ਵੀ ਜਿੱਦਾਂ ਸਮੇਂ ਹਿਸਾਬ ਨਾਲ ਤਾਂ ਚੱਲਣਾ ਹੀ ਪੈਂਦਾ, ਉਸ ਹਿਸਾਬ ਨਾਲ ਆਪਾਂ ਅੱਗੇ ਜਿੱਦਾਂ ਦਾ ਹੈ ਨਾ ਆਪਣੇ ਮੰਗ ਕਰਨਗੇ ਵੀ ਇੱਦਾਂ ਦੇ ਸੌਂਗ ਗਾ, ਉੱਦਾਂ ਦੇ ਗਾ ਵੀ ਦੇਵਾਂਗੇ, ਬਟ ਕੋਸ਼ਿਸ਼ ਆਪਣੀ ਇਹੀ ਵੀ ਇੱਦਾਂ ਦੇ ਹੀ ਸੌਂਗ ਗਾਈਏ। ਪਰਿਵਾਰ ਦੇ ਵਿੱਚ ਹੀ ਆਪਣੇ ਮੋਮ ਡੈਡ ਹੈਗੇ ਆ, ਸਿਸਟਰ ਨੇ ਦੋ ਐਂਡ ਗ੍ਰੈਂਡ ਮਦਰ ਆ। ਅਤੇ ਜਿਹੜੀ ਗੱਲ ਹੈਗੀ ਪੜ੍ਹਾਈ ਦੀ, ਉਹ ਮੈਂ ਪਲੱਸ ਟੂ ਕੰਪਲੀਟ ਕੀਤੀ ਆ ਅਤੇ ਹੁਣ ਵੈਸੇ ਕੰਮ ਹੀ ਕਰਦੇ ਹਾਂ, ਸਭ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਪਹਿਲਾਂ ਪੜ੍ਹਾਈ ਤਾਂ ਪਲੱਸ ਟੂ ਮੈਂ ਕੰਪਲੀਟ ਕਰ ਚੁੱਕਾ ਹੁਣ, ਅਤੇ ਬਸ ਮੋਰਨਿੰਗ ਉੱਠੀਦਾ, ਪਹਿਲਾਂ ਰਿਆਜ਼ ਕਰੀਦਾ, ਫਿਰ ਕੰਮ 'ਤੇ ਆ ਜਾਈਦਾ। ਕੰਮ 'ਤੇ ਇੱਥੇ ਵੈਸੇ ਅਸੀਂ ਬਾਰਾਂ ਵਜੇ ਜਾਂਦੇ ਬੱਸ 'ਤੇ ਅਤੇ ਉੱਥੇ ਫਿਰ ਆਪਣਾ ਕੰਮ ਕਰੀਦਾ। ਸਕੂਲ ਦੇ ਵਿੱਚ ਵੀ ਆਪਾਂ ਹੈ ਨਾ ਕਰਦੇ ਰਹੇ ਸੀ, ਮੈਂ ਸਕੂਲ ਵਿੱਚ ਹੀ ਗਾਉਂਦਾ ਰਿਹਾ ਅਤੇ ਇੱਦਾਂ ਮੈਨੂੰ ਬਸ ਸਿੰਗਰ ਬਣਨਾ ਹੀ ਇੱਕ ਡਰੀਮ ਸੀ ਮੇਰਾ। ਬਾਕੀ ਜੋ ਪਰਮਾਤਮਾ ਨੂੰ ਚੰਗਾ ਲੱਗੇ ਉਹੀ।
ਫੂਡ ਦੇ ਸਟਾਲ ਤੁਸੀਂ ਲਾਉਂਦੇ ਹੋ ਅਤੇ ਵਧੀਆ ਕੰਮ ਚੱਲ ਰਿਹਾ, ਵਧੀਆ ਸੇਲ ਹੋ ਜਾਂਦੀ ਹੈ।
ਅਤੇ ਬਾਕੀ ਤੁਹਾਨੂੰ ਚੈੱਕ ਵੀ ਕਰਾ ਦਾਂਗੇ, ਬਹੁਤ ਵਧੀਆ ਕੰਮ ਚੱਲ ਰਿਹਾ ਆਪਣਾ। ਦਿੱਕਤ ਤਾਂ ਹੁੰਦੀਆਂ ਜਦੋਂ ਆਪਾਂ ਇੱਦਾਂ ਇੱਦਾਂ ਦਾ ਕੰਮ ਕਰਦੇ ਹਾਂ। ਗਾਉਣਾ ਵੀ ਬਹੁਤ ਔਖਾ ਏ, ਜਿੱਦਾਂ ਹੈ ਨਾ ਆਪਾਂ ਦੇਖ ਲੈਂਦੇ ਹਾਂ ਵੀ ਸਟੇਜ 'ਤੇ ਗਾਉਣਾ ਬਹੁਤ ਔਖਾ ਅਤੇ ਸਟੂਡੀਓ 'ਚ ਤਾਂ ਬੰਦਾ ਗਾ ਹੀ ਲੈਂਦਾ ਜਿੱਦਾਂ ਮਰਜ਼ੀ ਹੈ ਨਾ, ਬਟ ਲਾਈਵ ਗਾਉਣਾ ਬਹੁਤ ਔਖਾ ਹੈਗਾ, ਉਹਦੇ ਲਈ ਮਿਹਨਤ ਬਹੁਤ ਚਾਹੀਦੀ ਹੈ। ਵੀ ਜਿੱਦਾਂ ਹੈ ਨਾ ਆਪਣਾ ਡਰੀਮ ਹੁਣ ਪੂਰਾ ਹੋ ਚੁੱਕਾ, ਇੱਦਾਂ ਲੱਗਦਾ ਵੀ ਮਾਂ ਬਾਪ ਦਾ ਵੀ ਸੁਪਨਾ ਪੂਰਾ ਹੋ ਚੁੱਕਾ ਹੈ।
ਅਤੇ food stall ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਫਿਰ ਤੁਹਾਡਾ ਹੁੰਦਾ?
ਆਪ ਬਾਰਾਂ ਵਜੇ ਸਟਾਰਟ ਕਰਦੇ, ਵੈਸੇ ਤਾਂ ਕੰਮ ਅੱਠ ਵਜੇ ਤੋਂ ਸਟਾਰਟ ਹੋ ਜਾਂਦਾ ਜਿਹੜਾ ਕਰਨਾ ਹੁੰਦਾ, ਸ ਸਮਾਨ ਤਿਆਰ ਕਰਨਾ ਹੁੰਦਾ। ਉੱਦਾਂ ਬੱਸ ਜਿਹੜੀ ਆਪਣੀ ਹੈ ਨਾ ਉੱਦਾਂ ਬਾਰਾਂ ਵਜੇ ਲੱਗਦੀ ਆ। ਵਧੀਆ ਗੱਲ ਆ ਵੀ ਨਾਲ ਨਾਲ ਕੰਮ ਵੀ ਕਰ ਰਿਹਾ ਹੈ ਨਾ, ਇੱਦਾਂ singing ਵੀ ਕਰਦਾ, ਸੋ ਵਧੀਆ। ਜੋ ਉਹ ਆਪਣੀ ਜਗ੍ਹਾ, singing ਆਪਣੀ ਜਗ੍ਹਾ, ਕੰਮ ਆਪਣੀ ਜਗ੍ਹਾ। singing ਹੁਣ ਤੁਹਾਨੂੰ ਪਤਾ ਵੀ ਅਖਾੜੇ ਨਿੱਤ ਤਾਂ ਹੈ ਨਹੀਂ ਹੈ ਨਾ, ਉਹ ਤਾਂ ਆਪਾਂ ਕਦੇ ਕਦੇ ਲਾਉਣੇ, ਬਟ ਜਿਹੜਾ ਇਹ ਕੰਮ ਆ ਇਹ ਰੈਗੂਲਰ ਹੀ ਕੰਮ ਆ, ਇਹ ਆਪਾਂ ਕਰਨਾ। ਅਤੇ ਬਾਕੀ ਸ਼ਰਮ ਦਾ ਵਾਲੀ ਤਾਂ ਕੋਈ ਗੱਲ ਹੈ ਨਹੀਂ ਹੈ ਨਾ, ਕੰਮ ਤਾਂ ਕੰਮ ਹੀ ਹੁੰਦਾ ਜਿੱਦਾਂ ਦਾ ਹੈਗਾ ਵਧੀਆ। ਬਾਕੀ ਹੈ ਨਾ ਮਿਹਨਤ ਕਰੋ, ਕੰਮ ਕਰੋ, ਕੋਈ ਕੰਮ ਦੀ ਹੈ ਨਾ ਸੰਗ ਨਹੀਂ ਹੈਗੀ ਬਸ।